ਮਿੰਨੀ ਸੈਕਟਰੀਏਟ ਰੋਡ ਦੀਆਂ ਮਹਿਲਾਵਾਂ ਕੂੜੇ ਨੂੰ ਲੈ ਕੇ ਭੜਕੀਆਂ। ਲੋਕਾਂ ਦਾ ਕਹਿਣਾ ਹੈ ਕਿ ਕੂੜੇ ਦੇ ਹਫਤਾ ਹਫਤਾ ਕੂੜਾ ਲੈਣ ਚੁੱਕਣ ਨਹੀਂ ਆਉਂਦੇ ਤੇ ਜਦੋਂ ਅੱਜ ਆਏ ਤਾਂ ਇੱਕ ਦੋ ਘਰਾਂ ਦਾ ਕੂੜਾ ਪਵਾ ਕੇ ਭੱਜ ਗਏ ਤੇ ਬਾਕੀ ਮਹਿਲਾਵਾਂ ਵਾਪਸ ਕੂੜਾ ਲੈ ਕੇ ਗਈਆਂ। ਇਸ ਦੇ ਸੰਬੰਧ ਵਿੱਚ ਜਦੋਂ ਅਧਿਕਾਰੀਆਂ ਨੂੰ ਕਿਹਾ ਗਿਆ ਤੇ ਅਧਿਕਾਰੀਆਂ ਵੱਲੋਂ ਦੁਬਾਰਾ ਤੋਂ ਟਿੱਪਰ ਭੇਜਿਆ ਗਿਆ। ਮਹਿਲਾਵਾਂ ਵੱਲੋਂ ਦੋਸ਼ ਲਗਾਏ ਗਏ ਕਿ ਟਿੱਪਰ ਵਾਲਾ ਇੱਕ ਦੋ ਘਰਾਂ ਦੇ ਕੂੜਾ ਪਵਾ ਕੇ ਚਲਾ ਗਿਆ ਤੇ ਉਹਦਾ ਕਹਿਣਾ ਹੈ ਕਿ ਜਿਨ੍ਹਾਂ ਦੀ ਕੰਪਲੇਂਟ ਸੀ ਉਹਨਾਂ ਦਾ ਕੂੜਾ ਪਵਾ ਲਿਆ ਤੇ ਬਾਕੀ ਦਾ ਕੂੜਾ ਨਹੀਂ ਪਵਾਇਆ। ਇਸ ਦੇ ਉੱਪਰ ਮਹਿਲਾਵਾਂ ਭੜਕੀਆਂ ਤੇ ਗੁੱਸਾ ਕੱਢਿਆ ਗਿਆ। ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਮਿੰਨੀ ਸੈਕਟਰੀਏਟ ਰੋਡ ਦੀਆਂ। ਤੇਰਾ
ਨਹੀਂ, ਕੂੜਾ ਉੱਥੋਂ ਲੈ ਕੇ ਮੁੜ ਕੇ ਲੇਡੀ ਭੱਜੀ ਗਈ ਹੈ।
ਹੈ? ਸੁਨੀਲ ਜੀ, ਜਿਸ ਤਰ੍ਹਾਂ ਕੋਈ ਇੱਕ ਘਰ ਦਾ ਕੂੜਾ ਲੈ ਕੇ ਗਏ ਤੇ ਤੁਸੀਂ ਉਹਨਾਂ ਨੂੰ ਜਵਾਬ ਦੇਤਾ ਵੀ ਅਸੀਂ ਹੋਰ ਕਿਸੇ ਘਰ ਦਾ ਕੂੜਾ ਲੈਣ ਨਹੀਂ, ਇੱਕ ਤੁਹਾਡੇ ਇੱਕ ਘਰ ਦਾ ਲੈਣ ਆਏ ਆ।
ਅਸੀਂ ਸਾਡਾ ਏਰੀਆ ਛੱਡ ਕੇ ਨਹੀਂ ਫੇਰ ਆਏ ਸੀਗੇ, ਮੈਂ ਕਿਹਾ ਚਲੋ ਇਹਨਾਂ ਦਾ ਕੂੜਾ ਤੇ ਚੱਕ ਕੇ ਨਹੀਂ ਆਈ।
ਅੱਛਾ।
ਸਾਰਿਆਂ ਨੇ ਪਾਇਆ ਕੂੜਾ।
ਨਾ ਇੱਕ ਘਰ ਨੇ ਪਾਇਆ, ਸਾਰੀਆਂ ਤਾਂ ਲੇਡੀਜ਼ ਹੁਣ ਲੈ ਕੇ ਆ ਰਹੀਆਂ, ਇਹ ਕੂੜਾ ਲੈ ਕੇ ਆਏ ਤੇ।
ਨਹੀਂ ਨਹੀਂ ਜੀ, ਸਾਰਿਆਂ ਨੇ ਉੱਥੇ ਕੂੜਾ ਪਾਇਆ। ਅੱਗੇ ਇਸ ਕਰਕੇ ਗੱਡੀ ਨਹੀਂ ਆਈ, ਉੱਥੇ ਗੱਡੀ ਖੜੀ ਪਈ।
ਨਹੀਂ, ਜਿਸ ਤਰ੍ਹਾਂ
ਮਤਲਬ ਸੀ ਵੀਰੇ, ਸੀਟੀ ਮਾਰ ਕੇ ਜਾਓ, ਵੇਟ ਕਰੋ, ਸੀਟੀ ਮਾਰ ਕੇ ਜਾਓ, ਲੇਡੀ ਆਊਗੀ ਬਾਹਰ। ਨਹੀਂ, ਆ ਦੇਖੋ, ਮਰੀਜ਼ ਬੰਦੇ ਉੱਥੇ ਕੂੜਾ ਲੈ ਕੇ ਆਏ, ਉਹ ਦੇਖੋ ਲੇਡੀਆਂ ਕਿੰਨੇ ਲੈ ਕੇ ਆਈਆਂ ਮੁੜੀਆਂ।
ਬੁੜੀਆਂ, ਤੁਸੀਂ ਕਹਿੰਦੇ ਕੱਲੀ ਮੇਰੀ ਕੰਪਲੇਂਟ ਹੈ।
ਨਹੀਂ, ਤੁਸੀਂ ਕੱਲੀ ਕੰਪਲੇਂਟ ਇਹਨਾਂ ਦੀ ਨਹੀਂ, ਸਾਡੀ ਪੂਰੇ ਮੁਹੱਲੇ ਦੀ ਕੰਪਲੇਂਟ ਸੀ।
ਸਾਰੀਆਂ ਇਕੱਠੀਆਂ ਹੋ ਕੇ ਇਹਨਾਂ ਕੋਲੇ ਆਉਂਦੀਆਂ ਤਾਂ
ਲੈ ਕੇ ਕਿਉਂ ਨਹੀਂ ਜਾ ਰਿਹਾ ਕੂੜਾ? ਕਿਉਂ ਨਹੀਂ ਲੈ ਕੇ ਗਿਆ ਗਲੀ ਵਾਲਿਆਂ ਦਾ? ਗਲੀ ਵਾਲਿਆਂ ਦਾ ਕੂੜਾ ਕਿਉਂ ਨਹੀਂ ਲੈ ਕੇ ਗਿਆ?
ਗਲੀ ਵਾਲਿਆਂ ਦਾ ਕੂੜਾ ਚੱਕਿਆ ਹੀ ਮੈਂ।
ਤੇ ਤੂੰ ਕਹਿੰਦਾ ਵੀ ਗੱਡੀ ਲੈ ਕੇ ਖਾਲੀ ਕਰਨ ਗਿਆ ਸੀ, ਇਹੀ ਗੱਲ ਕਹਿ ਰਿਹਾ।
ਆ ਦੇਖੋ, ਐਡੀ ਐਡੀ ਬੁੱਢੀ।
ਲੇਕਿਨ 5 ਮਿੰਟਾਂ 'ਚ ਗੱਡੀ ਕਿੱਥੇ ਖਾਲੀ ਕਰਿਆ ਆ?
ਇਹ ਜਿਹੇ ਲੇਡੀ ਕਿੱਥੋਂ ਕੂੜਾ ਪਾਣ ਜਾਣੀ, ਭੱਜ ਗਈ।
ਹੁਣ ਆਹ ਦੇਖੋ, ਭਾਰੀ ਸਰੀਰ ਇਹਨਾਂ ਦਾ, ਕਿੱਥੇ ਕੂੜਾ ਪਾਣ ਜਾਣਾ?
ਕਿੱਥੇ ਗਏ ਨੇ ਕੂੜਾ ਲੈ ਕੇ ਜਾਂਦੇ?
ਨਹੀਂ, ਤੁਸੀਂ ਇੱਧਰ ਤਾਂ ਲੈ ਕੇ ਨਹੀਂ, ਗੱਡੀ ਭਜਾ ਕੇ ਲੈ ਗਏ।
ਗੱਡੀ ਭਜਾ ਕੇ ਨਹੀਂ ਲੈ ਗਏ ਜੀ, ਗੱਡੀ ਹਰ ਵਾਰ ਗੱਡੀ ਆ ਗਿਆ।
ਹਾਂ।
ਜਦੋਂ ਨਹੀਂ ਵੀਰ ਜੀ, ਜਦੋਂ ਅਸੀਂ ਇਹਨਾਂ ਨੂੰ ਉੱਥੇ ਜਾ ਕੇ ਬੋਲਿਆ, ਅਸੀਂ ਕਿਹਾ ਵੀ ਵੀਰ ਜੀ ਖੜੋ, ਕੂੜਾ ਲੈ ਕੇ ਆ ਰਹੇ ਨੇ, ਇਹਨਾਂ ਨੇ ਗੱਡੀ ਕੰਨ ਕਰਕੇ ਨਾਲ ਦੀ ਨਾਲ ਲੈ ਗਏ। ਇੱਥੋਂ ਲੇਡੀਆਂ ਵਾਪਸ ਕੂੜਾ ਪੁੱਠਾ ਮੋੜ ਕੇ ਲੈ ਕੇ ਗਈਆਂ ਨੇ। ਇਹਨਾਂ ਨੂੰ ਰੁਕਣ ਦਾ ਫਰਜ਼ ਨਹੀਂ ਬਣਦਾ ਸੀਗਾ?
ਬਿਲਕੁਲ।
ਵੀ ਅਸੀਂ ਲੇਡੀਆਂ ਉੱਥੋਂ ਲੈ ਕੇ ਵਾਪਸ
ਨਹੀਂ, ਸਾਥੋਂ ਐਡਵਾਂਸ ਪੈਸੇ ਲਾਏ ਗੱਡੀਆਂ ਤੁਹਾਡੇ ਤੀਜੇ ਦਿਨ ਹੀ ਖਰਾਬ ਰਹਿੰਦੀਆਂ ਹੈਗੀਆਂ। ਘਰ ਤਾਂ ਸਾਡੇ ਗਿੱਠ ਗਿੱਠ ਦੇ, ਉੱਥੇ ਬੈਠੀਏ ਕਿ ਉੱਥੇ ਕੂੜਾ ਰੱਖੀਏ? ਤੇ ਮੈਂ ਲੈਣੇ ਮਾਰੇ।
ਤੇ ਕਹਾ ਜੀ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਵਿਸਲ ਮਾਰ ਕੇ ਜਾਓ, ਵਿਸਲ ਨਹੀਂ ਮਾਰ ਕੇ ਜਾਂਦੇ ਹੈਗੇ ਇਹ ਆ ਕੇ।
ਜਿਹੜੇ ਅੱਜ ਹੁਣ ਫੋਨ ਕਰਕੇ ਬੁਲਾਇਆ ਗਿਆ ਤੇ ਕਿੰਨੇ ਦਿਨਾਂ ਬਾਅਦ ਆਏ ਆ ਇਹ?
ਇਹ ਜੀ ਹਫ਼ਤੇ ਬਾਅਦ ਆਏ ਨੇ ਤੇ ਇਹਨਾਂ ਨੇ ਸਾਨੂੰ ਇਹ ਕਿਹਾ ਵੀ ਸਾਡੀ ਇੱਕ ਘਰ ਦੀ ਕੰਪਲੇਂਟ ਆਈ ਹੈ, ਵੀ ਅਸ ਕੰਪਲੇਂਟ ਤਾਂ ਅਸੀਂ ਸਾਰੇ ਮਹੱਲੇ ਦੇ ਰਲ ਕੇ ਪਵਾਈ ਸੀਗੀ।
ਠੀਕ ਹੈ।
ਤੇ ਇਹਨਾਂ ਦਾ ਹੱਕ ਨਹੀਂ ਬਣਦਾ ਸੀ ਵੀਰ ਜੀ ਵੀ ਕੂੜਾ ਲੈ ਕੇ ਜਾਣ ਸਾਰੀਆਂ ਤੋਂ ਆ ਕੇ। ਲੇਡੀਆਂ ਉੱਥੋਂ ਕੂੜਾ ਪੁੱਠਾ ਮੋੜ ਕੇ ਲੈ ਕੇ ਗਈਆਂ ਨੇ। ਇੰਨੀ ਬੋਝਲ ਸਰੀਰ ਦਾ, ਕੋਈ ਬਿਮਾਰ ਹੈ, ਕੋਈ ਕੰਮ ਛੱਡ ਕੇ ਉਹਦਾ ਆਈ ਹੈ, ਇਹ ਪੁੱਠੇ ਮੁੜ ਕੇ ਚਲੇ ਗਏ।
ਤੇ ਜਿਸ ਤਰ੍ਹਾਂ ਇਹ ਮਹੀਨੇ ਦੇ ਤੁਹਾਡੇ ਤੋਂ ਚਾਰਜਿੰਗ ਲੈਂਦੇ ਹੈਗੇ ਆ?
ਐਡਵਾਂਸ ਲੈ ਕੇ ਆਉਂਦੇ ਆ।
ਤੇ ਹਫਤੇ ਬਾਅਦ ਇੱਕ, ਯਾਨੀ ਕਿ ਮਹੀਨੇ ਦੇ ਤਿੰਨ ਚਾਰ ਦਿਨ ਲੈ ਕੇ ਜਾਂਦੇ ਆ।
ਦੋ ਵਾਰੀ ਆਉਂਦੇ ਨੇ ਮਹੀਨੇ ਦੇ ਵਿੱਚ।
ਤੇ ਕਿਹੋ ਜਿਹੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਅਸੀਂ ਚਾਹੁੰਦੇ ਵੀ ਇਹ ਡੇਲੀ ਆਉਣ ਜਾਂ ਫਿਰ ਇਹ ਸਾਡੇ ਜਿਹੜੀ ਪੈਸੇ ਲੈ ਕੇ ਆਉਂਦੇ ਨੇ, ਪੇਮੈਂਟ ਕਿਵੇਂ ਲੈ ਕੇ ਆਉਂਦੇ ਨੇ, ਫਿਰ ਅਸੀਂ ਕਾਰਵਾਈ ਕਰਾਵਾਂਗੇ।
ਨਹੀਂ, ਪੈਸੇ ਤਾਂ ਮਹੀਨੇ ਦੇ ਮਹੀਨੇ ਲੈ ਜਾਂਦੇ, 2 ਮਹੀਨੇ ਬਾਅਦ।
ਪੈਸੇ ਪਿੱਛੇ ਤਾਂ ਕਹੀ ਨੇ, ਐਡਵਾਂਸ ਦੇ ਦਿੰਦੇ ਪੈਸੇ।
ਹਾਂ, ਪੈਸੇ ਐਡਵਾਂਸ ਦਿੰਦੇ ਆ, ਕੂੜਾ ਲੈ ਕੇ ਨਹੀਂ ਜਾਂਦੇ, ਪਰ ਪੈਸੇ ਕਾਹਦੇ ਲੈ ਕੇ ਜਾਂਦੇ ਨੇ, ਇਹ ਦੇਖੋ।
ਤੇ ਪੈਸੇ ਵਾਪਸ ਹੋਣੇ ਚਾਹੀਦੇ ਆ ਤੁਹਾਡੇ।
ਹਾਂਜੀ, ਪੈਸੇ ਵਾਪਸ ਆਣੇ ਚਾਹੀਦੇ ਨੇ ਜੀ।
ਜਦੋਂ ਕੂੜਾ
ਨਹੀਂ ਲੈ ਕੇ ਆਉਂਦੇ ਆ ਜਾ ਕੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਵਿਸ਼ਾਲ ਕੁਮਾਰ ਜੀ।
ਹਾਂ, ਕੀ ਹੋਇਆ ਕੀ ਹੈ? ਜਿਸ ਤਰ੍ਹਾਂ ਅੱਜ ਤੁਸੀਂ ਇੱਥੇ ਕੂੜਾ ਚੱਕਣ ਆਏ ਹੋ, ਕੀ ਤੁਹਾਨੂੰ ਇੱਕ ਘਰ ਦਾ ਕੂੜਾ ਚੱਕਣ ਭੇਜਿਆ ਸੀ ਕਿ ਮਹੱਲੇ ਦਾ?
ਪਹਿਲਾਂ ਸਾਨੂੰ ਕੰਪਲੇਂਟ ਤੇ ਭੇਜਿਆ ਸੀ।
ਅੱਛਾ।
ਫਿਰ ਉਹ ਤੋਂ ਬਾਅਦ ਸਾਨੂੰ
ਕੰਪਲੇਂਟ ਤੇ ਕੀ ਕਿਹਾ ਗਿਆ ਸੀਗਾ?
ਬਈ ਕਿ ਕੰਪਲੇਂਟ ਚੱਕ ਲਿਆ ਸੀ ਗਲੀ।
ਕੰਪਲੇਂਟ ਵੀ ਇੱਕ ਘਰ ਦੀ ਚੱਕਣੀ ਹੈ ਕਿ ਸਾਰੀ ਗਲੀ ਦੀ?
ਬਈ ਪੂਰੀ ਗਲੀ ਦੀ।
ਪੂਰੀ ਗਲੀ ਦੀ। ਤੇ ਜਦ ਕਿ ਤੁਸੀਂ ਫਿਰ ਇੱਕ ਘਰ ਦਾ ਕੂੜਾ ਚੱਕ ਕੇ ਉਹਨਾਂ ਨੂੰ ਕਹਤਾ ਵੀ ਅਸੀਂ ਕੂੜਾ ਨਹੀਂ ਲੈ ਕੇ ਜਾਂਦੇ, ਬਾਕੀ ਆਂਦਾ ਸਾਨੂੰ ਇੱਕ ਘਰ ਦਾ ਚੱਕਣ ਵਾਸਤੇ ਕਿਹਾ।
ਅਸੀਂ ਤਾਂ ਕਿਸੇ ਨੂੰ ਵੀ ਨਹੀਂ ਕਿਹਾ, ਪਾਇਆ ਹੀ ਕੂੜਾ।
ਲੇਡੀਜ਼ ਬੋਲ ਰਹੀ ਹੈ ਉੱਥੇ, ਲੇਡੀਜ਼ ਕਹਿ ਰਹੀ ਹੈ ਵੀ ਤੁਸੀਂ ਇੱਕ ਘਰ ਦੇ ਕੂੜੇ ਵਾਸਤੇ ਤੇ ਤੁਸੀਂ ਟੱਪ ਕੇ ਚਲੇ ਗਏ ਸੀਗੇ ਤੇ ਬਾਕੀ ਕੂੜਾ ਹੁਣ ਲੈ ਕੇ ਆ ਰਹੀਆਂ ਸਾਰੀਆਂ ਲੇਡੀਜ਼।
ਪਹਿਲਾਂ ਵੀ ਸਭ ਦਾ ਪਾਇਆ, ਪੁੱਛ ਲਓ।
ਆ ਦੇਖੋ ਤੁਹਾਡੇ ਸਾਹਮਣੇ ਆ।
ਫਿਰ ਸਾਨੂੰ ਫੇਰ ਭੇਜਿਆ ਗਿਆ ਨਹੀਂ, ਸਾਡਾ ਦੂਜਾ ਏਰੀਆ ਵੀ ਸੀ।
ਨਹੀਂ। ਨਹੀਂ, ਦੂਸਰਾ ਏਰੀਆ ਸੀ।
ਫਿਰ ਆਹ ਸਾਡੇ ਸਾਨੂੰ ਤਾਂ ਦੂਜਾ ਏਰੀਆ ਦਿੱਤਾ ਹੋਇਆ ਜੀ, ਅਸੀਂ ਤਾਂ ਇਸ ਏਰੀਏ 'ਚ ਆਏ ਸੀ। ਸਾਨੂੰ ਕਿਹਾ ਸੀ ਵੀ ਇਹ ਗਲੀ ਚੱਕ ਲਓ, ਅਸੀਂ ਗਲੀ ਚੱਕਤੀ ਸੀ, ਜਿੰਨਾ ਲਿਆਏ ਕੂੜਾ ਅਸੀਂ ਪਾਤਾ ਜੀ ਸਭ ਦਾ।
ਵੀ ਯਾਨੀ ਕਿ ਤੁਸੀਂ ਇੱਥੇ ਕਹਿ ਕੇ ਚਲੇ ਗਏ ਵੀ ਸਾਨੂੰ ਜਿੰਨੇ ਘਰ ਕਹੇ ਸੀ ਅਸੀਂ ਓਨੇ ਚੱਕੇ ਆ, ਇੱਕ ਦੋ ਘਰਾਂ ਦੀ।
ਹਾਂਜੀ, ਜਿਹੜੀ ਗਲੀ ਦੀ ਕੰਪਲੇਂਟ ਪਾਈ।
ਪੂਰੀ ਗਲੀ ਦੇ ਤਾਂ ਲਿਆ ਹੀ ਨਹੀਂ ਕੂੜਾ, ਗਲੀ ਦੇ ਤਾਂ ਹੁਣ ਆ ਰਹੇ ਆ, ਤੁਸੀਂ ਗੱਡੀ ਭਜਾ ਕੇ ਲੈ ਗਏ।
ਫਿਰ ਜਿੰਨੇ ਘਰ ਆਏ ਸੀ ਓਨੇ ਚੱਕਾਂਗੇ ਨਾ ਸਰ ਜੀ।
ਅੱਛਾ, ਤੁਸੀਂ ਚੱਕੇ ਨਹੀਂ, ਕੋਈ ਗੱਲ ਨਹੀਂ।
ਅਸੀਂ ਜਿੰਨੇ ਘਰ ਆਏ ਸੀ ਓਨੀ ਗਲੀ ਚੱਕਤੀ ਤੇ ਜਿੰਨਾ
ਤੇ ਬਾਕੀ ਤਾਂ ਹੁਣ ਲੈ ਕੇ ਆ ਰਹੇ ਆ।
ਫਿਰ ਹੁਣ ਸੀਟੀ ਮਾਰੀ, ਫਿਰ ਸਾਨੂੰ ਦੁਬਾਰਾ ਫਿਰ ਉਹ ਆਇਆ ਵੀ ਇਹ ਏਰੀਆ ਚੱਕੋ ਤੁਸੀਂ, ਉਹ ਏਰੀਆ ਛੱਡ ਦਿਓ ਆਪਦਾ।